ਚਾਂਟੂ ਜੀ, ਅੱਜ ਜਿਹੜਾ ਇਹ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਬਲਾਕ ਮਾਜਰੀ ਦੇ ਵਿੱਚ, ਕੀ ਹੈ ਜੀ ਮੇਨ ਮੁੱਦਾ?
ਤੇ ਜੀ ਜਿਹੜਾ ਅੱਜ ਦਾ ਮੇਨ ਮੁੱਦਾ ਹੈ, ਇਹ ਅਵਾਰਾ ਪਸ਼ੂਆਂ ਨੂੰ ਲੈ ਕੇ ਅੱਜ ਜਿਹੜੀ ਸੀਗਾ ਰੱਖਿਆ ਇਹ। ਤੇ ਜਿਹੜੇ ਅਵਾਰਾ ਪਸ਼ੂ ਹੈ, ਇਹਨਾਂ ਨਾਲ ਬਹੁਤ ਜਾਨਾਂ ਅਜਾਈ ਜਾ ਰਹੀਆਂ, ਜਿਨ੍ਹਾਂ ਵਿੱਚ ਹੁਣ ਤਾਜ਼ੀ ਉਦਾਹਰਨ ਆਪਣੇ ਸਾਹਮਣੇ ਹੈ, ਨੌਜਵਾਨ ਗਾਇਕ ਆਪਣਾ ਜਵੰਦਾ, ਉਹਦੀ ਮੌਤ ਹੋਈ ਹੈ। ਇਸੇ ਤਰ੍ਹਾਂ ਹੋਰ ਇਲਾਕੇ 'ਚ ਜਿਹੜੀਆਂ ਇਹ ਪਸ਼ੂਆਂ ਅਵਾਰਾ ਬਹੁਤ ਮਤਲਬ ਜਾਨਾਂ ਜਾ ਰਹੀਆਂ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਸਿਸਵਾਂ ਕੋਲ ਵੀ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ। ਸੋ ਇਹ ਤਾਂ ਇੱਕ ਜਿਹੜੀ ਆਪਣਾ ਸੈਲੀਬ੍ਰਿਟੀ ਹੋਣ ਕਰਕੇ ਇੱਕ ਗੱਲ ਜ਼ਿਆਦਾ ਚੱਕੀ ਗਈ, ਲੇਕਿਨ ਇਸੇ ਤਰ੍ਹਾਂ ਹੋਰ ਮਤਲਬ ਬਹੁਤ ਰੋਜ਼ ਜਾਨਾਂ ਜਾ ਰਹੀਆਂ, ਜਿਨ੍ਹਾਂ ਦਾ ਕੋਈ ਨਾ ਖਬਰ ਲੱਗਦੀ ਹੈ, ਨਾ ਪਤਾ ਲੱਗਦਾ। ਸੋ ਇਹ ਜਿਹੜੀ ਅੱਜ ਦਾ ਇਹ ਪ੍ਰੋਟੈਸਟ ਹੈ, ਇਹ ਉਸ ਗੱਲ ਨੂੰ ਲੈ ਕੇ ਕੀਤਾ ਗਿਆ ਵੀ ਤਾਂ ਕਿ ਜਿਹੜੀਆਂ ਇਹ ਜਾਨਾਂ ਲੋਕਾਂ ਦੀਆਂ ਜਾ ਰਹੀਆਂ, ਨੌਜਵਾਨਾਂ ਦੀਆਂ, ਮਤਲਬ ਇਹਨਾਂ ਨੂੰ ਬਚਾਉਣ ਵਾਸਤੇ ਇੱਕ ਹੰਬਲਾ ਲੋਕ ਹਿੱਤ ਮਿਸ਼ਨ ਵੱਲੋਂ ਮਾਰਿਆ ਗਿਆ। ਤੇ ਅੱਜ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਇਹਨੂੰ ਕਿਸੇ ਢੰਗ ਨਾਲ ਇਹ ਜਿਹੜੇ ਅਵਾਰਾ ਪਸ਼ੂ ਆ ਇਹਨਾਂ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੀਆਂ ਇਹ ਜਾਨਾਂ ਇਹਨਾਂ ਨੂੰ ਬਚਾਇਆ ਜਾ ਸਕੇ।
ਪਰ ਇਹਦੇ ਬਾਰੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਸਰਕਾਰਾਂ ਨੇ, ਆਮ ਲੋਕ ਨੇ? ਇਹਦੇ ਬਾਰੇ ਕਿਸਾਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਆਪਣੇ ਪਸ਼ੂ ਰੱਖਦੇ ਨੇ, ਉਹ ਦੁੱਧ ਪੀਣ ਤੋਂ ਬਾਅਦ ਫਿਰ ਉਹਨਾਂ ਨੂੰ ਛੱਡ ਦਿੰਦੇ ਨੇ, ਉਹ ਵੀ ਜ਼ਿੰਮੇਵਾਰ ਹੈ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜ਼ਿੰਮੇਵਾਰ ਕੋਈ ਇੱਕ ਬੰਦਾ ਨਹੀਂ, ਇਹਦੇ 'ਚ ਸਾਰੇ ਹੀ ਜ਼ਿੰਮੇਵਾਰ ਨੇ। ਜਿਹੜੀ ਤੁਸੀਂ ਗੱਲ ਕਹੀ ਹੈ, ਬਿਲਕੁਲ ਇਹ ਵੀ ਠੀਕ ਹੈ ਗੱਲ ਵੀ ਜਿਹੜੇ ਬੰਦੇ ਮਤਲਬ ਹੁਣ ਆਪਾਂ ਹੀ ਆ, ਮੰਨ ਲਓ ਮੇਰੇ ਕੋਲੇ ਹੈ, ਠੀਕ ਹੈ, ਜਦੋਂ ਤੱਕ ਤਾਂ ਦੁੱਧ ਦਿੰਦੀ ਹੈ ਉਦੋਂ ਤੱਕ ਤਾਂ ਠੀਕ ਹੈ, ਜਦੋਂ ਦੁੱਧ ਦੇਤਾ ਫਿਰ ਰਾਤ ਨੂੰ ਛੱਡ ਕੇ ਮਾਰ ਕੇ ਦੋ ਡੰਡੇ ਪਾਸੇ ਭਜਾ ਦਿੰਦੇ ਆ। ਲੇਕਿਨ ਉਹ ਵੀ ਗਲਤ ਗੱਲ ਹੈ। ਤੇ ਜਿਹੜੀ ਪ੍ਰਸ਼ਾਸਨ ਵਾਲੀ ਗੱਲ ਹੈ, ਜਿਹੜੀ ਆਪਾਂ ਹੁਣ ਗੱਲ ਕਰਕੇ ਹਟੇ ਆ ਵੀ ਉਹ ਜਿਹੜਾ ਗਊ ਸੈਸ ਇਕੱਠਾ ਕਰ ਰਹੇ, ਫਿਰ ਉਹ ਕਾਹਦੇ ਲਈ ਇਕੱਠਾ ਕਰਿਆ ਜਾ ਰਿਹਾ? ਉਹ ਪੈਸਾ ਜਿਹੜਾ ਇਕੱਠਾ ਕਰਿਆ ਜਾ ਰਿਹਾ, ਉਹ ਮਤਲਬ ਜਿਹੜੀਆਂ ਗਊਸ਼ਾਲਾ ਖੋਲ੍ਹੀਆਂ ਹੋਈਆਂ ਉਹਨਾਂ ਦੀ ਮਦਦ ਕਰਨ, ਉਹਨਾਂ ਨੂੰ ਇਹ ਪੈਸੇ ਦੇਣ, ਤਾਂ ਜੋ ਜਿਹੜੀਆਂ ਸਾਰੇ ਹੀ ਅਵਾਰਾ ਫਿਰਦੇ ਆ ਪਸ਼ੂ, ਕੋਈ ਚਾਹੇ ਗਾਂ ਹੈ ਚਾਹੇ ਕੋਈ ਵੀ ਹੈ, ਉਹਨਾਂ ਨੂੰ ਉਹ ਸਾਂਭਣ।
ਪੁੱਛ ਲਓ।
ਤੁਹਾਨੂੰ ਲੱਗਦਾ ਜੀ ਜਿਹੜੇ ਸਾਡੇ ਸਰਕਾਰਾਂ, ਐਮਐਲਏ, ਮੰਤਰੀ ਆ, ਉਹ ਇਹਦੇ ਵਿੱਚ ਸੰਬੰਧ ਵਿੱਚ ਕੁਝ ਕਰਨਗੇ?
ਦੇਖੋ, ਜਿਹੜਾ ਹਾਲਾਤ ਅੱਜ ਦੇ ਦਿਖ ਰਹੇ ਆ ਉਹਦੇ ਦੇ ਮੁਤਾਬਕ ਤਾਂ ਨਹੀਂ ਲੱਗਦਾ ਵੀ ਕੁਛ ਹੋਊਗਾ। ਬਾਕੀ ਰਹੀ ਗੱਲ, ਇਹ ਤਾਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਆਪੇ ਚੱਕਣੀ ਪੈਣੀ ਹੈ। ਤੇ ਜੇ ਉਹਨਾਂ ਨੇ ਕੁਝ ਕਰਨਾ ਹੁੰਦਾ ਫਿਰ ਇਹ ਅੱਜ ਜਾਨਾਂ ਨਾ ਜਾਣ। ਉਹਨਾਂ ਨੂੰ ਕਿਹੜਾ ਨਹੀਂ ਦਿਖਦਾ, ਉਹ ਵੀ ਰੋਡਾਂ ਤੇ ਤੁਰੇ ਫਿਰਦੇ ਆ, ਆਪਣੇ ਨਾਲੋਂ ਤਾਂ ਵੱਧ ਘੁੰਮਦੇ ਆ ਉਹ, ਠੀਕ ਹੈ ਨਾ, ਕਦੇ ਕਿਤੇ ਨੂੰ ਜਾ ਰਹੇ, ਕਦੇ ਕਿਤੇ ਨੂੰ ਜਾ ਰਹੇ ਆ। ਸੋ ਉਹਨਾਂ ਨੂੰ ਆਪਣੇ ਨਾਲੋਂ ਵੱਧ ਪਤਾ, ਲੇਕਿਨ ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ। ਉਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਤੁਹਾਨੂੰ ਇਹ ਜਿਹੜੇ ਅੱਜ ਆਪਾਂ ਕਰ ਰਹੇ ਹਾਂ, ਇਦਾਂ ਦਾ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਕਰਨਾ ਪੈਣਾ।
ਭਗਵੰਤ ਮਾਨ ਸਰਕਾਰ ਨੂੰ ਨਹੀਂ ਨਾ ਪਤਾ ਹੈਗਾ। ਭਗਵੰਤ ਮਾਨ ਤਾਂ ਹੈਲੀਕਾਪਟਰ ਦੇ ਵਿੱਚ ਘੁੰਮਦਾ ਹੈ, ਉਹਨੂੰ ਕਿਆ ਪਤਾ ਰੋਡਾਂ ਤੇ ਕਿਆ ਹੋਇਆ।
ਗੱਲ ਇਦਾਂ ਹੈ ਵੀਰ ਜੀ, ਜਿਹੜਾ ਭਗਵੰਤ ਮਾਨ ਆ ਉਹ ਵੀ ਇੱਕ ਆਮ ਜ਼ਿਮੀਂਦਾਰ ਦਾ ਹੀ ਮੁੰਡਾ, ਹੈਲੀਕਾਪਟਰ ਦਾ ਅੱਜ ਘੁੰਮਣ ਲੱਗਿਆ, ਠੀਕ ਹੈ। ਉਹ ਪਹਿਲਾਂ ਉਰੀ ਤੁਰਦਾ ਰਿਹਾ ਆ। ਤੁਸੀਂ 92 ਆਹ ਆਉਣ ਤੋਂ 27 ਇੱਥੇ ਹੀ ਆ ਜਾਣਾ ਧਰਤੀ ਪਰ, ਕਿਸੇ ਨੇ ਨਹੀਂ ਪੁੱਛਣੇ। ਔਰ ਤੁਹਾਡੇ ਹਾਲ ਦੇਖ ਲਿਓ, ਜੇ 92 ਚੋਂ ਦੋ ਆ ਗਈਆਂ ਹੁਣ। ਲੋਕਾਂ ਨੇ ਜਿਹੜੀ ਉਮੀਦ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਤੀਆਂ, ਜੋ ਲੋਕਾਂ ਨੇ ਉਹਨਾਂ ਤੇ ਆਸਾਂ ਰੱਖੀਆਂ ਤੀਆਂ, ਉਹ ਕਿਸੇ ਤੇ ਖਰੇ ਨਹੀਂ ਉਤਰੇ।
ਅੱਜ ਹਾਲਾਤ ਤਾਂ ਦੇਖੋ ਕਿੱਥੇ ਤੁਰੇ ਫਿਰਦੇ ਆ।
ਗੁਰਮੀਤ ਸਿੰਘ ਜੀ, ਇਕੱਲੇ ਅੱਜ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕਰੋਗੇ ਜਾਂ ਆਪਣੇ ਤੌਰ ਤੇ ਜਿਹੜੀਆਂ ਇਲਾਕੇ ਦੀਆਂ ਗਊਸ਼ਾਲਾਵਾਂ ਨੇ ਉਹਨਾਂ ਦੇ ਵਿੱਚ ਵੀ ਜਾ ਕੇ ਕੁਝ ਕੋਸ਼ਿਸ਼ ਕਰੋਗੇ ਕਿ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਵੱਲੋਂ ਵੀ ਕਲੈਕਟ ਕੀਤੇ ਜਾਣ, ਇਕੱਠੇ ਕੀਤੇ ਜਾਣ?
ਦੇਖੋ, ਇਹ ਕੰਮ ਹੈ ਪ੍ਰਸ਼ਾਸਨ ਦਾ, ਜਿਹੜੇ ਗਊਸ਼ਾਲਾ ਨਾਲ ਗੱਲ ਕਰਨੀ ਹੈ ਉਹ ਗੱਲ ਕਰੇ। ਸਾਡੀ ਲੋੜ ਹੋਈ ਸਾਨੂੰ ਉਹ ਬੁਲਾਉਣਗੇ, ਅਸੀਂ ਕੋਈ ਸਹਿਯੋਗ ਦੀ ਲੋੜ ਹੋਈ ਅਸੀਂ ਸਹਿਯੋਗ ਕਰਾਂਗੇ, ਲੋਕ ਹਿੱਤ ਮਿਸ਼ਨ ਪੂਰਾ ਸਹਿਯੋਗ ਕਰੂਗਾ। ਪਰ ਲੇਕਿਨ ਜਿਹੜਾ ਕੰਮ ਤਾਂ ਇਹ ਪ੍ਰਸ਼ਾਸਨ ਦਾ ਕੰਮ ਤਾਂ ਇਹ ਪ੍ਰਸ਼ਾਸਨ ਨੂੰ ਕਰਨਾ ਪੈਣਾ, ਸਰਕਾਰਾਂ ਦਾ ਕੰਮ ਹੈ। ਠੀਕ ਹੈ, ਅਸੀਂ ਤਾਂ ਉਹਨਾਂ ਨੂੰ ਜਗਾਉਣ ਵਾਸਤੇ ਲੱਗੇ ਹੋਏ ਹਾਂ।
ਠੀਕ ਹੈ ਰਵਿੰਦਰ ਜੀ, ਜਿਹੜਾ ਇਹ ਇੱਕ ਧਾਰਮਿਕ ਮੁੱਦਾ ਬਣ ਜਾਂਦਾ ਹੈ ਗਊਆਂ ਦਾ, ਜਦੋਂ ਵੀ ਆਵਾਰਾ ਪਸ਼ੂਆਂ ਦਾ ਜਦੋਂ ਪਾਸੇ ਕਰਨ ਲੱਗਦਾ ਪ੍ਰਸ਼ਾਸਨ ਜਾਂ ਕਿਤੇ ਇਹਨਾਂ ਨੂੰ ਟਰੱਕ ਭਰ ਕੇ ਲਿਜਾਣਾ ਪੈਂਦਾ, ਫਿਰ ਉਹ ਘੇਰੀਆਂ ਵੀ ਜਾਂਦੇ ਨੇ ਕਿ ਇਹ ਤਾਂ ਕਿਤੇ ਕੱਟਣ ਵਾਸਤੇ ਜਾ ਰਹੀਆਂ ਨੇ। ਫਿਰ ਧਾਰਮਿਕ ਮੁੱਦੇ ਨੂੰ ਕਿਵੇਂ ਨਜਿੱਠਿਆ ਜਾਵੇ?
ਦੇਖੋ, ਗਲਤ ਰੰਗਤ ਦੇ ਰਹੇ ਨੇ ਜਿਹੜੇ ਕੋਈ ਧਾਰਮਿਕ ਤੌਰ ਤੇ ਇਹਦਾ ਕੋਈ ਵਿਰੋਧ ਨਹੀਂ, ਜਿਹੜਾ ਕੋਈ ਕਿਸੇ ਨੇ ਆਪਣੀ ਆਸਥਾ ਰੱਖਦਾ ਉਹ ਰੱਖੇ, ਪਰ ਉਹਨਾਂ ਨੂੰ ਵੀ ਮੈਂ ਅਪੀਲ ਕਰਾਂਗਾ ਜਿਹੜੇ ਕੋਈ ਆਸਥਾ ਰੱਖਦੇ ਨੇ ਗਊਆਂ ਦੇ ਵਿੱਚ ਕਿ ਉਹਨਾਂ ਦੀ ਸੰਭਾਲ ਲਈ ਉਹ ਵੀ ਬੋਲਣ ਕਿ ਜੇ ਗਊ ਮਾਤਾ ਏ ਉਹ ਸੜਕਾਂ ਤੇ ਨਾ ਰੁਲੇ, ਉਹ ਭੁੱਖ ਥਿਆ ਨਾਲ ਨਾ ਮਰੇ, ਬਾਹਰ ਲੋਕ ਉਹਦੇ ਤੇ ਤਸ਼ੱਦਦ ਨਾ ਕਰਨ, ਉਹ ਗਊਸ਼ਾਲਾਵਾਂ ਵਾਲਿਆਂ ਨੂੰ ਕਹਿਣ ਜਾਂ ਆਪਣੇ ਤੌਰ ਤੇ ਖੋਲ੍ਹਣ, ਸਰਕਾਰਾਂ ਨੂੰ ਉਹ ਅਪੀਲ ਕਰਨ ਕਿ ਅਸੀਂ ਗਊ ਸੈਸ ਦੇ ਰਹੇ, ਇਹਨਾਂ ਦੀ ਸੰਭਾਲ ਕੀਤੀ ਜਾਵੇ। ਸੋ ਇਸ ਦੇ ਨਾਲ ਹੀ ਜਿੱਥੇ ਅਸੀਂ ਉਹਨਾਂ ਨੂੰ ਧਾਰਮਿਕ ਆਸਥਾ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਕਿ ਦੁੱਧ ਪੀ ਕੇ ਇਹਨਾਂ ਨੂੰ ਛੱਡਿਆ ਨਾ ਜਾਵੇ, ਉਹਦੀ ਸੰਭਾਲ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ। ਸੋ ਕਿਸੇ ਤਰ੍ਹਾਂ ਦਾ ਵੀ ਇਹਦੇ ਵਿੱਚ ਧਾਰਮਿਕ ਮੁੱਦਾ ਨਹੀਂ, ਕਿਸੇ ਦੀ ਆਸਥਾ ਹੈ ਉਹ ਉਹਨਾਂ ਨੂੰ ਮੁਬਾਰਕ ਹੈ, ਚੰਗੀ ਗੱਲ ਹੈ, ਕੋਈ ਵੀ ਆਪਣੀ ਰੱਖ ਸਕਦਾ। ਉਹ
ਡਿਪਟੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਦੇਣਾ ਜੀ, ਹੁਣ ਉਹਦੇ ਬਾਰੇ ਦੱਸੋ।
ਦੇਖੋ, ਡਿਪਟੀ ਸਾਹਿਬ ਨੂੰ ਅਸੀਂ ਇਹ ਉਹਨਾਂ ਨਾਲ ਗੱਲ ਇਹ ਕੀਤੀ ਸੀ ਕਿ ਅਸੀਂ ਮੰਗ ਪੱਤਰ ਨਹੀਂ ਸਿਰਫ ਦੇਣਾ, ਅਸੀਂ ਬਹੁਤ ਮੰਗ ਪੱਤਰ ਦੇ ਚੁੱਕੇ ਹਾਂ, ਇਹ 'ਤੇ ਜੇਕਰ ਹੱਲ ਹੋਵੇ। ਉਹਨਾਂ ਨੇ ਇਹ ਗੱਲ ਕਿਹਾ ਕਿ ਤੁਹਾਡੇ ਮੰਗ ਪੱਤਰ ਤੋਂ ਬਾਅਦ ਮੈਂ ਗਊਸ਼ਾਲਾਵਾਂ ਦੇ ਸਾਰਿਆਂ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਮੈਂ ਮੀਟਿੰਗ ਕਰਾਂਗਾ, ਉਸ ਤੋਂ ਬਾਅਦ ਤੁਸੀਂ ਜਿੰਨਾ ਕੁ ਲੋੜ ਹੋਈ ਮੈਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਾਂਗਾ। ਅਸੀਂ ਉਹਨਾਂ ਨੂੰ ਕਿਹਾ ਕਿ ਜੇ ਕੋਈ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕਰਨਾ ਉਹਨਾਂ ਨੂੰ ਲਿਜਾਣ ਲਈ, ਉਹਨਾਂ ਨੂੰ ਸਤਿਕਾਰ ਦੇ ਨਾਲ ਸਾਡੇ ਜਿਹੜੇ ਧਾਰਮਿਕ ਆਸਥਾ ਵਾਲੇ ਉਹ ਵੀ ਵੀਰ ਨਾਲ ਆਉਣ, ਆਪਾਂ ਸਾਂਭ ਸੰਭਾਲ ਦੇ ਲਈ ਉਹਨਾਂ ਨੂੰ ਲੈ ਕੇ ਜਾਈਏ। ਜਿੱਥੇ ਛੱਡਣਾ ਹੈ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਤਾ। ਜਿਹੜੀਆਂ ਇਹ ਰੋਜ਼ ਦੀਆਂ ਮੌਤਾਂ ਹੋ ਰਹੀਆਂ ਏ, ਦੇਖੋ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ, ਇੱਕ ਰਾਜਵੀਰ ਜਵੰਦਾ ਨਹੀਂ ਤੇ ਅਨੇਕਾਂ ਹੀ ਜਵੰਦੇ ਰੋਜ਼ ਸੜਕਾਂ ਤੇ ਮਰ ਰਹੇ ਨੇ, ਨੌਜਵਾਨ ਲੋਕਾਂ ਦੇ ਚਿਰਾਗ ਬੁਝ ਰਹੇ ਨੇ। ਸਾਨੂੰ ਭਾਵੇਂ ਦੇਰ ਸਵੇਰ ਜੇ ਅਸੀਂ ਹੁਣ ਜਾਗੀਏ ਸੜਕਾਂ ਤੇ ਆਉਣਾ ਪਵੇਗਾ, ਤਾਂ ਇਹ ਮੁੱਖ ਮੁੱਦਾ ਅੱਜ ਬਣ ਚੁੱਕਾ ਹੈ।
ਠੀਕ ਹੈ, ਤੇ ਫਸਲਾਂ ਦੀ ਕਿੰਨੀ ਕੁ ਬਰਬਾਦੀ ਹੋ ਰਹੀ ਹੈ ਜੀ ਅਵਾਰਾ ਪਸ਼ੂਆਂ ਕਾਰਨ?
ਫਸਲਾਂ ਦੀ ਬਹੁਤ ਬਰਬਾਦੀ ਹੋ ਰਹੀ ਜੀ, ਜਿਹੜੇ ਸਬਜ਼ੀ ਵਗੈਰਾ ਸਭ ਕੁਝ ਉਜਾੜਿਆ ਜਾ ਰਿਹਾ ਜੀ।
ਹੂੰ ਹੂੰ
ਹਾਂਜੀ।
ਤਾਂ ਮਨਦੀਪ ਜੀ, ਹੁਣ ਇਹਦੇ ਵਾਸਤੇ ਪ੍ਰਸ਼ਾਸਨ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਚਿੰਤਾਜਨਕ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਰਾਜਵੀਰ ਜਵੰਦਾ ਜੋ ਮਿਲਣ ਗਏ ਨੇ ਕਿ ਅਸੀਂ ਇਸ ਵਾਸਤੇ ਕਾਨੂੰਨ ਬਣਾ ਰਹੇ ਹਾਂ, ਤਾਂ ਕਾਨੂੰਨ ਦੀ ਲੋੜ ਹੈ।
ਦੇਖੋ, ਸਾਡੇ ਬਹੁਤ ਸਾਰੀਆਂ ਜਿਹੜੀਆਂ ਸੰਸਥਾ ਹੈ, ਉਹਨਾਂ ਨੇ ਕੇਸ ਪਾਇਆ ਹੈ ਕੋਰਟ ਵਿੱਚ।
ਉਹ ਵੀ ਉੱਧਰ ਤੇ ਵੀ ਲੱਗੇ ਹੋਏ ਆ, ਕੋਰਟ ਵੀ ਕੋਈ ਨਾ ਕੋਈ ਆਪਣਾ ਜਿਹੜਾ ਨਿਰਣਾ ਦੇਵੇਗਾ, ਲੇਕਿਨ ਅਸੀਂ ਵੀ ਆਪਣੇ ਵੱਲੋਂ ਲੱਗੇ ਹੋਏ ਆ ਕਿ ਉਹ ਜਿਹੜੇ ਲੋਕ ਹਿੱਤ ਮਿਸ਼ਨ ਹੈ, ਹਰ ਵੇਲੇ ਲੋਕਾਂ ਦੇ ਨਾਲ ਖੜਿਆ ਹੈ। ਇਸ ਕਰਕੇ ਅਸੀਂ ਵੀ ਅੱਜ ਸਾਡੇ ਇਲਾਕੇ 'ਚ ਕਈ ਮੌਤਾਂ ਹੋ ਚੁੱਕੀਆਂ, ਜਿੱਦਾਂ ਸੀਸਮਾ ਥੋੜ੍ਹੇ ਦਿਨੇ ਹੋਏ ਆ, ਇੱਕ ਨੌਜਵਾਨ ਮੁੰਡਾ ਜਿਹੜਾ ਕਿ ਇੱਕ ਸਾਂਢ ਦੇ ਨਾਲ ਐਕਸੀਡੈਂਟ ਹੋ ਕੇ ਮਰਿਆ, ਉਹਦੀ ਆਪਣਾ ਜਿਹੜੀ ਗੱਡੀ ਸੀ ਉਹਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਗੱਡੀਆਂ ਕਿਹੜੇ ਆਪਣਾ ਤੇਜ਼ੀ 'ਚ ਸਸਤੀਆਂ ਏ, ਇਹ ਵੀ ਲੋਨ ਲੈ ਕੇ ਲੈਂਦੇ ਆ ਆਪਾਂ, ਜਿਵੇਂ ਆਪਣਾ ਲਿਮਟਾਂ ਬਣਾ ਕੇ ਖੇਤਾਂ ਦੇ ਉੱਤੇ, ਤੇ ਤਾਂ ਆਪਾਂ ਗੱਡੀ ਲੈਂਦੇ ਆ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਰਾ ਜਿਹੜਾ ਹੱਲ ਕੀਤਾ ਕਿ ਸਰਕਾਰਾਂ ਵੱਲੋਂ ਕੀਤਾ ਜਾਵੇ, ਕਿਉਂਕਿ ਅਸੀਂ ਜਦੋਂ ਟੈਕਸ ਦਿੰਦੇ ਹਾਂ ਤਾਂ ਇਸ ਦੇ ਬਾਰੇ ਕੋਈ ਨਾ ਕੋਈ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ।
ਚਾਟੂ ਜੀ, ਅੱਜ ਜਿਹੜਾ ਇਹ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਬਲਾਕ ਮਾਜਰੀ ਦੇ ਵਿੱਚ, ਕੀ ਹੈ ਜੀ ਮੇਨ ਮੁੱਦਾ?
ਤੇ ਜੀ ਜਿਹੜਾ ਅੱਜ ਦਾ ਮੇਨ ਮੁੱਦਾ ਹੈ, ਇਹ ਅਵਾਰਾ ਪਸ਼ੂਆਂ ਨੂੰ ਲੈ ਕੇ ਅੱਜ ਜਿਹੜੀ ਸੀਗਾ ਰੱਖਿਆ ਇਹ, ਤੇ ਜਿਹੜੇ ਅਵਾਰਾ ਪਸ਼ੂ ਹੈ ਇਹਨਾਂ ਨਾਲ ਬਹੁਤ ਜਾਨਾਂ ਅਜਾਈ ਜਾ ਰਹੀਆਂ, ਜਿਨ੍ਹਾਂ ਵਿੱਚ ਹੁਣ ਤਾਜ਼ੀ ਉਦਾਹਰਨ ਆਪਣੇ ਸਾਹਮਣੇ ਹੈ, ਨੌਜਵਾਨ ਗਾਇਕ ਆਪਣਾ ਜਵੰਦਾ, ਉਹਦੀ ਮੌਤ ਹੋਈ ਹੈ। ਇਸੇ ਤਰ੍ਹਾਂ ਹੋਰ ਇਲਾਕੇ 'ਚ ਜਿਹੜੀਆਂ ਇਹ ਪਸ਼ੂਆਂ ਅਵਾਰਾ ਬਹੁਤ ਮਤਲਬ ਜਾਨਾਂ ਜਾ ਰਹੀਆਂ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਸਿਸਵਾਂ ਕੋਲ ਵੀ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ। ਸੋ ਇਹ ਤਾਂ ਇੱਕ ਜਿਹੜੀ ਆਪਣਾ ਸੈਲੀਬ੍ਰਿਟੀ ਹੋਣ ਕਰਕੇ ਇੱਕ ਗੱਲ ਜ਼ਿਆਦਾ ਚੱਕੀ ਗਈ, ਲੇਕਿਨ ਇਸੇ ਤਰ੍ਹਾਂ ਹੋਰ ਮਤਲਬ ਬਹੁਤ ਰੋਜ਼ ਜਾਨਾਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਨਾ ਖਬਰ ਲੱਗਦੀ ਹੈ ਨਾ ਪਤਾ ਲੱਗਦਾ। ਸੋ ਇਹ ਜਿਹੜੀ ਅੱਜ ਦਾ ਇਹ ਪ੍ਰੋਟੈਸਟ ਹੈ, ਇਹ ਉਸ ਗੱਲ ਨੂੰ ਲੈ ਕੇ ਕੀਤਾ ਗਿਆ ਵੀ ਤਾਂ ਕਿ ਜਿਹੜੀਆਂ ਇਹ ਜਾਨਾਂ ਲੋਕਾਂ ਦੀਆਂ ਜਾ ਰਹੀਆਂ, ਨੌਜਵਾਨਾਂ ਦੀਆਂ, ਮਤਲਬ ਇਹਨਾਂ ਨੂੰ ਬਚਾਉਣ ਵਾਸਤੇ ਇੱਕ ਹੰਬਲਾ ਲੋਕ ਹਿੱਤ ਮਿਸ਼ਨ ਵੱਲੋਂ ਮਾਰਿਆ ਗਿਆ। ਤੇ ਅੱਜ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਇਹਨੂੰ ਕਿਸੇ ਢੰਗ ਨਾਲ ਇਹ ਜਿਹੜੇ ਅਵਾਰਾ ਪਸ਼ੂ ਆ ਇਹਨਾਂ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੀਆਂ ਇਹ ਜਾਨਾਂ ਇਹਨਾਂ ਨੂੰ ਬਚਾਇਆ ਜਾ ਸਕੇ।
ਪਰ ਇਹਦੇ ਬਾਰੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਸਰਕਾਰਾਂ ਨੇ, ਆਮ ਲੋਕ ਨੇ? ਇਹਦੇ ਬਾਰੇ ਕਿਸਾਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਆਪਣੇ ਪਸ਼ੂ ਰੱਖਦੇ ਨੇ, ਉਹ ਦੁੱਧ ਪੀਣ ਤੋਂ ਬਾਅਦ ਫਿਰ ਉਹਨਾਂ ਨੂੰ ਛੱਡ ਦਿੰਦੇ ਨੇ, ਉਹ ਵੀ ਜ਼ਿੰਮੇਵਾਰ ਹੈ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜ਼ਿੰਮੇਵਾਰ ਕੋਈ ਇੱਕ ਬੰਦਾ ਨਹੀਂ, ਇਹਦੇ 'ਚ ਸਾਰੇ ਹੀ ਜ਼ਿੰਮੇਵਾਰ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਬਿਲਕੁਲ ਇਹ ਵੀ ਠੀਕ ਹੈ ਗੱਲ ਵੀ ਜਿਹੜੇ ਬੰਦੇ ਮਤਲਬ ਹੁਣ ਆਪਾਂ ਹੀ ਆ, ਮੰਨ ਲਓ ਮੇਰੇ ਕੋਲੇ ਹੈ, ਠੀਕ ਹੈ, ਜਦੋਂ ਤੱਕ ਤਾਂ ਦੁੱਧ ਦਿੰਦੀ ਹੈ ਉਦੋਂ ਤੱਕ ਤਾਂ ਠੀਕ ਹੈ, ਜਦੋਂ ਦੁੱਧ ਦੇਤਾ ਫਿਰ ਰਾਤ ਨੂੰ ਛੱਡ ਕੇ ਮਾਰ ਕੇ ਦੋ ਡੰਡੇ ਪਾਸੇ ਭਜਾ ਦਿੰਦੇ ਆ, ਲੇਕਿਨ ਉਹ ਵੀ ਗਲਤ ਗੱਲ ਹੈ। ਤੇ ਜਿਹੜੀ ਪ੍ਰਸ਼ਾਸਨ ਵਾਲੀ ਗੱਲ ਹੈ, ਜਿਹੜੀ ਆਪਾਂ ਹੁਣ ਗੱਲ ਕਰਕੇ ਹਟੇ ਆ ਵੀ ਉਹ ਜਿਹੜਾ ਗਊ ਸੈਸ ਇਕੱਠਾ ਕਰ ਰਹੇ, ਫਿਰ ਉਹ ਕਾਹਦੇ ਲਈ ਇਕੱਠਾ ਕਰਿਆ ਜਾ ਰਿਹਾ? ਉਹ ਪੈਸਾ ਜਿਹੜਾ ਇਕੱਠਾ ਕਰਿਆ ਜਾ ਰਿਹਾ ਉਹ ਮਤਲਬ ਜਿਹੜੀਆਂ ਗਊਸ਼ਾਲਾ ਖੋਲ੍ਹੀਆਂ ਹੋਈਆਂ ਉਹਨਾਂ ਦੀ ਮਦਦ ਕਰਨ, ਉਹਨਾਂ ਨੂੰ ਇਹ ਪੈਸੇ ਦੇਣ, ਤਾਂ ਜੋ ਜਿਹੜੀਆਂ ਸਾਰੀ ਅਵਾਰਾ ਫਿਰਦੇ ਆ ਪਸ਼ੂ, ਕੋਈ ਚਾਹੇ ਗਾਂ ਹੈ ਚਾਹੇ ਕੋਈ ਵੀ ਹੈ, ਉਹਨਾਂ ਨੂੰ ਉਹ ਸਾਂਭਣ।
ਪੁੱਛ ਲਓ।
ਤੁਹਾਨੂੰ ਲੱਗਦਾ ਜੀ ਜਿਹੜੇ ਸਾਡੇ ਸਰਕਾਰਾਂ, ਐਮਐਲਏ, ਮੰਤਰੀ ਆ, ਉਹ ਇਹਦੇ ਵਿੱਚ ਸੰਬੰਧ ਵਿੱਚ ਕੁਝ ਕਰਨਗੇ?
ਦੇਖੋ, ਜਿਹੜਾ ਹਾਲਾਤ ਅੱਜ ਦੇ ਦਿਖ ਰਹੇ ਆ ਉਹਦੇ ਦੇ ਮੁਤਾਬਕ ਤਾਂ ਨਹੀਂ ਲੱਗਦਾ ਵੀ ਕੁਛ ਹੋਊਗਾ। ਬਾਕੀ ਰਹੀ ਗੱਲ, ਇਹ ਤਾਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਆਪੇ ਚੱਕਣੀ ਪੈਣੀ ਹੈ, ਤੇ ਜੇ ਉਹਨਾਂ ਨੇ ਕੁਝ ਕਰਨਾ ਹੁੰਦਾ ਫਿਰ ਇਹ ਅੱਜ ਜਾਨਾਂ ਨਾ ਜਾਣ। ਉਹਨਾਂ ਨੂੰ ਕਿਹੜਾ ਨਹੀਂ ਦਿਖਦਾ, ਉਹ ਵੀ ਰੋਡਾਂ ਤੇ ਤੁਰੇ ਫਿਰਦੇ, ਆਪਣੇ ਨਾਲੋਂ ਤਾਂ ਵੱਧ ਘੁੰਮਦੇ ਆ ਉਹ।
ਠੀਕ ਹੈ ਨਾ? ਕਦੇ ਕਿਤੇ ਨੂੰ ਜਾ ਰਹੇ, ਕਦੇ ਕਿਤੇ ਨੂੰ ਜਾ ਰਹੇ ਆ। ਸੋ ਉਹਨਾਂ ਨੂੰ ਆਪਣੇ ਨਾਲੋਂ ਵੱਧ ਪਤਾ, ਲੇਕਿਨ ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ। ਉਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਤੁਹਾਨੂੰ ਇਹ ਜਿਹੜੇ ਅੱਜ ਆਪਾਂ ਕਰ ਰਹੇ ਹਾਂ, ਇਦਾਂ ਦਾ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਕਰਨਾ ਪੈਣਾ।
ਭਗਵੰਤ ਮਾਨ ਸਰਕਾਰ ਨੂੰ ਨਹੀਂ ਨਾ ਪਤਾ ਹੈਗਾ। ਭਗਵੰਤ ਮਾਨ ਤਾਂ ਹੈਲੀਕਾਪਟਰ ਦੇ ਵਿੱਚ ਘੁੰਮਦਾ ਹੈ, ਉਹਨੂੰ ਕਿਆ ਪਤਾ ਰੋਡਾਂ ਤੇ ਕਿਆ ਹੋਇਆ।
ਗੱਲ ਇਦਾਂ ਹੈ ਵੀਰ ਜੀ, ਜਿਹੜਾ ਭਗਵੰਤ ਮਾਨ ਆ ਉਹ ਵੀ ਇੱਕ ਆਮ ਜ਼ਿਮੀਂਦਾਰ ਦਾ ਹੀ ਮੁੰਡਾ, ਹੈਲੀਕਾਪਟਰ ਦਾ ਅੱਜ ਘੁੰਮਣ ਲੱਗਿਆ, ਠੀਕ ਹੈ।
ਥੱਲੇ ਤਾਰ ਲੂੰਗੇ।
ਉਹ ਪਹਿਲਾਂ ਉਰੀ ਤੁਰਦਾ ਰਿਹਾ ਆ। ਤੁਸੀਂ 92 ਆਹ ਆਉਣ ਤੋਂ 27 ਇੱਥੇ ਹੀ ਆ ਜਾਣਾ ਧਰਤੀ ਪਰ, ਕਿਸੇ ਨੇ ਨਹੀਂ ਪੁੱਛਣੇ। ਔਰ ਤੁਹਾਡੇ ਹਾਲ ਦੇਖ ਲਿਓ, ਜੇ 92 ਚੋਂ 2 ਆ ਗਈਆਂ ਹੁਣ। ਲੋਕਾਂ ਨੇ ਜਿਹੜੀ ਉਮੀਦ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਤੀਆਂ, ਜੋ ਲੋਕਾਂ ਨੇ ਉਹਨਾਂ ਤੇ ਆਸਾਂ ਰੱਖੀਆਂ ਤੀਆਂ, ਉਹ ਕਿਸੇ ਤੇ ਖਰੇ ਨਹੀਂ ਉਤਰੇ। ਅੱਜ ਹਾਲਾਤ ਤਾਂ ਦੇਖੋ ਕਿੱਥੇ ਤੁਰੇ ਫਿਰਦੇ ਆ।
ਗੁਰਮੀਤ ਸਿੰਘ ਜੀ, ਇਕੱਲੇ ਅੱਜ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕਰੋਗੇ ਜਾਂ ਆਪਣੇ ਤੌਰ ਤੇ ਜਿਹੜੀਆਂ ਇਲਾਕੇ ਦੀਆਂ ਗਊਸ਼ਾਲਾਵਾਂ ਨੇ ਉਹਨਾਂ ਦੇ ਵਿੱਚ ਵੀ ਜਾ ਕੇ ਕੁਝ ਕੋਸ਼ਿਸ਼ ਕਰੋਗੇ ਕਿ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਵੱਲੋਂ ਵੀ ਕਲੈਕਟ ਕੀਤੇ ਜਾਣ, ਇਕੱਠੇ ਕੀਤੇ ਜਾਣ?
ਪ੍ਰਸ਼ਾਸਨ ਕਰੂਗਾ ਆਪੇ।
ਦੇਖੋ, ਇਹ ਕੰਮ ਹੈ ਪ੍ਰਸ਼ਾਸਨ ਦਾ, ਜਿਹੜੇ ਗਊਸ਼ਾਲਾ ਨਾਲ ਗੱਲ ਕਰਨੀ ਹੈ ਉਹ ਗੱਲ ਕਰੇ। ਸਾਡੀ ਲੋੜ ਹੋਈ ਸਾਨੂੰ ਉਹ ਬੁਲਾਉਣਗੇ, ਅਸੀਂ ਕੋਈ ਸਹਿਯੋਗ ਦੀ ਲੋੜ ਹੋਈ ਅਸੀਂ ਸਹਿਯੋਗ ਕਰਾਂਗੇ, ਲੋਕ ਹਿੱਤ ਮਿਸ਼ਨ ਪੂਰਾ ਸਹਿਯੋਗ ਕਰੂਗਾ। ਪਰ ਲੇਕਿਨ ਜਿਹੜਾ ਕੰਮ ਤਾਂ ਇਹ ਪ੍ਰਸ਼ਾਸਨ ਦਾ ਕੰਮ ਤਾਂ ਇਹ ਪ੍ਰਸ਼ਾਸਨ ਨੂੰ ਕਰਨਾ ਪੈਣਾ, ਸਰਕਾਰਾਂ ਦਾ ਕੰਮ ਹੈ, ਠੀਕ ਹੈ। ਅਸੀਂ ਤਾਂ ਉਹਨਾਂ ਨੂੰ ਜਗਾਉਣ ਵਾਸਤੇ ਲੱਗੇ ਹੋਏ ਹਾਂ।
ਠੀਕ ਹੈ ਰਵਿੰਦਰ ਜੀ, ਜਿਹੜਾ ਇਹ ਇੱਕ ਧਾਰਮਿਕ ਮੁੱਦਾ ਬਣ ਜਾਂਦਾ ਹੈ ਗਊਆਂ ਦਾ, ਜਦੋਂ ਵੀ ਆਵਾਰਾ ਪਸ਼ੂਆਂ ਦਾ ਜਦੋਂ ਪਾਸੇ ਕਰਨ ਲੱਗਦਾ ਪ੍ਰਸ਼ਾਸਨ ਜਾਂ ਕਿਤੇ ਇਹਨਾਂ ਨੂੰ ਟਰੱਕ ਭਰ ਕੇ ਲਿਜਾਣਾ ਪੈਂਦਾ, ਫਿਰ ਉਹ ਘੇਰੀਆਂ ਵੀ ਜਾਂਦੇ ਨੇ ਕਿ ਇਹ ਤਾਂ ਕਿਤੇ ਕੱਟਣ ਵਾਸਤੇ ਜਾ ਰਹੀਆਂ ਨੇ। ਫਿਰ ਧਾਰਮਿਕ ਮੁੱਦੇ ਨੂੰ ਕਿਵੇਂ ਨਜਿੱਠਿਆ ਜਾਵੇ?
ਦੇਖੋ, ਗਲਤ ਰੰਗਤ ਦੇ ਰਹੇ ਨੇ ਜਿਹੜੇ ਕੋਈ ਧਾਰਮਿਕ ਤੌਰ ਤੇ ਇਹਦਾ ਕੋਈ ਵਿਰੋਧ ਨਹੀਂ, ਜਿਹੜਾ ਕੋਈ ਕਿਸੇ ਨੇ ਆਪਣੀ ਆਸਥਾ ਰੱਖਦਾ ਉਹ ਰੱਖੇ, ਪਰ ਉਹਨਾਂ ਨੂੰ ਵੀ ਮੈਂ ਅਪੀਲ ਕਰਾਂਗਾ ਜਿਹੜੇ ਕੋਈ ਆਸਥਾ ਰੱਖਦੇ ਨੇ ਗਊਆਂ ਦੇ ਵਿੱਚ ਕਿ ਉਹਨਾਂ ਦੀ ਸੰਭਾਲ ਲਈ ਉਹ ਵੀ ਬੋਲਣ ਕਿ ਜੇ ਗਊ ਮਾਤਾ ਏ ਉਹ ਸੜਕਾਂ ਤੇ ਨਾ ਰੁਲੇ, ਉਹ ਭੁੱਖ ਥਿਆ ਨਾਲ ਨਾ ਮਰੇ, ਬਾਹਰ ਲੋਕ ਉਹਦੇ ਤੇ ਤਸ਼ੱਦਦ ਨਾ ਕਰਨ, ਉਹ ਗਊਸ਼ਾਲਾਵਾਂ ਵਾਲਿਆਂ ਨੂੰ ਕਹਿਣ ਜਾਂ ਆਪਣੇ ਤੌਰ ਤੇ ਖੋਲ੍ਹਣ, ਸਰਕਾਰਾਂ ਨੂੰ ਉਹ ਅਪੀਲ ਕਰਨ ਕਿ ਅਸੀਂ ਗਊ ਸੈਸ ਦੇ ਰਹੇ, ਇਹਨਾਂ ਦੀ ਸੰਭਾਲ ਕੀਤੀ ਜਾਵੇ। ਸੋ ਇਸ ਦੇ ਨਾਲ ਹੀ ਜਿੱਥੇ ਅਸੀਂ ਉਹਨਾਂ ਨੂੰ ਧਾਰਮਿਕ ਆਸਥਾ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਕਿ ਦੁੱਧ ਪੀ ਕੇ ਇਹਨਾਂ ਨੂੰ ਛੱਡਿਆ ਨਾ ਜਾਵੇ, ਉਹਦੀ ਸੰਭਾਲ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ। ਸੋ ਕਿਸੇ ਤਰ੍ਹਾਂ ਦਾ ਵੀ ਇਹਦੇ ਵਿੱਚ ਧਾਰਮਿਕ ਮੁੱਦਾ ਨਹੀਂ, ਕਿਸੇ ਦੀ ਆਸਥਾ ਹੈ ਉਹ ਉਹਨਾਂ ਨੂੰ ਮੁਬਾਰਕ ਹੈ, ਚੰਗੀ ਗੱਲ ਹੈ, ਕੋਈ ਵੀ ਆਪਣੀ ਰੱਖ ਸਕਦਾ। ਉਹ
ਡਿਪਟੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਦੇਣਾ ਜੀ, ਹੁਣ ਉਹਦੇ ਬਾਰੇ ਦੱਸੋ।
ਦੇਖੋ, ਡਿਪਟੀ ਸਾਹਿਬ ਨੂੰ ਅਸੀਂ ਇਹ ਉਹਨਾਂ ਨਾਲ ਗੱਲ ਇਹ ਕੀਤੀ ਸੀ ਕਿ ਅਸੀਂ ਮੰਗ ਪੱਤਰ ਨਹੀਂ ਸਿਰਫ ਦੇਣਾ, ਅਸੀਂ ਬਹੁਤ ਮੰਗ ਪੱਤਰ ਦੇ ਚੁੱਕੇ ਹਾਂ, ਇਹ 'ਤੇ ਜੇਕਰ ਹੱਲ ਹੋਵੇ। ਉਹਨਾਂ ਨੇ ਇਹ ਗੱਲ ਕਿਹਾ ਕਿ ਤੁਹਾਡੇ ਮੰਗ ਪੱਤਰ ਤੋਂ ਬਾਅਦ ਮੈਂ ਗਊਸ਼ਾਲਾਵਾਂ ਦੇ ਸਾਰਿਆਂ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਮੈਂ ਮੀਟਿੰਗ ਕਰਾਂਗਾ, ਉਸ ਤੋਂ ਬਾਅਦ ਤੁਸੀਂ ਜਿੰਨਾ ਕੁ ਲੋੜ ਹੋਈ ਮੈਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਾਂਗਾ। ਅਸੀਂ ਉਹਨਾਂ ਨੂੰ ਕਿਹਾ ਕਿ ਜੇ ਕੋਈ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕਰਨਾ ਉਹਨਾਂ ਨੂੰ ਲਿਜਾਣ ਲਈ, ਉਹਨਾਂ ਨੂੰ ਸਤਿਕਾਰ ਦੇ ਨਾਲ ਸਾਡੇ ਜਿਹੜੇ ਧਾਰਮਿਕ ਆਸਥਾ ਵਾਲੇ ਉਹ ਵੀ ਵੀਰ ਨਾਲ ਆਉਣ, ਆਪਾਂ ਸਾਂਭ ਸੰਭਾਲ ਦੇ ਲਈ ਉਹਨਾਂ ਨੂੰ ਲੈ ਕੇ ਜਾਈਏ। ਜਿੱਥੇ ਛੱਡਣਾ ਹੈ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਤਾ। ਜਿਹੜੀਆਂ ਇਹ ਰੋਜ਼ ਦੀਆਂ ਮੌਤਾਂ ਹੋ ਰਹੀਆਂ ਏ, ਦੇਖੋ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ, ਇੱਕ ਰਾਜਵੀਰ ਜਵੰਦਾ ਨਹੀਂ ਤੇ ਅਨੇਕਾਂ ਹੀ ਜਵੰਦੇ ਰੋਜ਼ ਸੜਕਾਂ ਤੇ ਮਰ ਰਹੇ ਨੇ, ਨੌਜਵਾਨ ਲੋਕਾਂ ਦੇ ਚਿਰਾਗ ਬੁਝ ਰਹੇ ਨੇ। ਸਾਨੂੰ ਭਾਵੇਂ ਦੇਰ ਸਵੇਰ ਜੇ ਅਸੀਂ ਹੁਣ ਜਾਗੀਏ ਸੜਕਾਂ ਤੇ ਆਉਣਾ ਪਵੇਗਾ, ਤਾਂ ਇਹ ਮੁੱਖ ਮੁੱਦਾ ਅੱਜ ਬਣ ਚੁੱਕਾ ਹੈ।
ਠੀਕ ਹੈ, ਤੇ ਫਸਲਾਂ ਦੀ ਕਿੰਨੀ ਕੁ ਬਰਬਾਦੀ ਹੋ ਰਹੀ ਹੈ ਜੀ ਅਵਾਰਾ ਪਸ਼ੂਆਂ ਕਾਰਨ?
ਫਸਲਾਂ ਦੀ ਬਹੁਤ ਬਰਬਾਦੀ ਹੋ ਰਹੀ ਜੀ।
ਹੂੰ
ਜਿਹੜੇ ਸਬਜ਼ੀ ਵਗੈਰਾ ਸਭ ਕੁਝ ਉਜਾੜਿਆ ਜਾ ਰਿਹਾ ਜੀ।
ਹੂੰ
ਹਾਂਜੀ।
ਤਾਂ ਮਨਦੀਪ ਜੀ, ਹੁਣ ਇਹਦੇ ਵਾਸਤੇ ਪ੍ਰਸ਼ਾਸਨ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਚਿੰਤਾਜਨਕ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਰਾਜਵੀਰ ਜਵੰਦਾ ਜੋ ਮਿਲਣ ਗਏ ਨੇ ਕਿ ਅਸੀਂ ਇਸ ਵਾਸਤੇ ਕਾਨੂੰਨ ਬਣਾ ਰਹੇ ਹਾਂ, ਤਾਂ ਕਾਨੂੰਨ ਦੀ ਲੋੜ ਹੈ।
ਦੇਖੋ, ਸਾਡੇ ਬਹੁਤ ਸਾਰੀਆਂ ਜਿਹੜੀਆਂ ਸੰਸਥਾ ਹੈ, ਉਹਨਾਂ ਨੇ ਕੇਸ ਪਾਇਆ ਹੈ ਕੋਰਟ ਵਿੱਚ, ਉਹ ਵੀ ਉੱਧਰ ਤੇ ਵੀ ਲੱਗੇ ਹੋਏ ਆ। ਕੋਰਟ ਵੀ ਕੋਈ ਨਾ ਕੋਈ ਆਪਣਾ ਜਿਹੜਾ ਨਿਰਣਾ ਦੇਵੇਗਾ, ਲੇਕਿਨ ਅਸੀਂ ਵੀ ਆਪਣੇ ਵੱਲੋਂ ਲੱਗੇ ਹੋਏ ਆ ਕਿ ਉਹ ਜਿਹੜੇ ਲੋਕ ਹਿੱਤ ਮਿਸ਼ਨ ਹੈ, ਹਰ ਵੇਲੇ ਲੋਕਾਂ ਦੇ ਨਾਲ ਖੜਿਆ ਹੈ। ਇਸ ਕਰਕੇ ਅਸੀਂ ਵੀ ਅੱਜ ਸਾਡੇ ਇਲਾਕੇ 'ਚ ਕਈ ਮੌਤਾਂ ਹੋ ਚੁੱਕੀਆਂ, ਜਿੱਦਾਂ ਸੀਸਮਾ ਥੋੜ੍ਹੇ ਦਿਨੇ ਹੋਏ ਆ, ਇੱਕ ਨੌਜਵਾਨ ਮੁੰਡਾ ਜਿਹੜਾ ਕਿ ਇੱਕ ਸਾਂਢ ਦੇ ਨਾਲ ਐਕਸੀਡੈਂਟ ਹੋ ਕੇ ਮਰਿਆ, ਉਹਦੀ ਆਪਣਾ ਜਿਹੜੀ ਗੱਡੀ ਸੀ ਉਹਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਗੱਡੀਆਂ ਕਿਹੜੇ ਆਪਣਾ ਤੇਜ਼ੀ 'ਚ ਸਸਤੀਆਂ ਏ, ਇਹ ਵੀ ਲੋਨ ਲੈ ਕੇ ਲੈਂਦੇ ਆ ਆਪਾਂ, ਜਿਵੇਂ ਆਪਣਾ ਲਿਮਟਾਂ ਬਣਾ ਕੇ ਖੇਤਾਂ ਦੇ ਉੱਤੇ, ਤੇ ਤਾਂ ਆਪਾਂ ਗੱਡੀ ਲੈਂਦੇ ਆ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਰਾ ਜਿਹੜਾ ਹੱਲ ਕੀਤਾ ਕਿ ਸਰਕਾਰਾਂ ਵੱਲੋਂ ਕੀਤਾ ਜਾਵੇ, ਕਿਉਂਕਿ ਅਸੀਂ ਜਦੋਂ ਟੈਕਸ ਦਿੰਦੇ ਹਾਂ ਤਾਂ ਇਸ ਦੇ ਬਾਰੇ ਕੋਈ ਨਾ ਕੋਈ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ।
ਵੱਡੀ ਗਿਣਤੀ ਦੇ ਵਿੱਚ ਜਿੱਥੇ ਅੱਜ ਇਲਾਕੇ ਭਰ ਤੋਂ ਸਮਾਜਵਾਦੀ ਲੋਕ ਗੜੀ ਧੌਖਾ ਸਾਹਿਬ ਗੁਰਦੁਆਰਾ ਵਿਖੇ ਪਹੁੰਚੇ ਨੇ, ਬਲਾਕ ਮਾਜਰੀ ਵਿਖੇ।
ਚੱਲ ਚੱਲ, ਜਾਣ ਦੇ, ਜਾਣ ਦੋ। ਆ ਜਾਓ, ਆ ਜਾਓ।
ਸੋ ਉਹਨਾਂ ਵੱਲੋਂ ਅੱਜ ਜੋ ਇੱਕ ਮੰਗ ਪੱਤਰ ਇਲਾਕੇ ਦੇ ਵਿੱਚ ਖਾਸ ਕਰ ਜਿਹੜਾ ਬੇਸਹਾਰਾ ਪਸ਼ੂਆਂ ਨੂੰ ਲੈ ਕੇ।
ਆ ਜਾਣਾ, ਆ ਜਾਣਾ, ਪਿੱਛੇ ਹੋ ਜਾਣਾ, ਟੈਨਸ਼ਨ ਨਾ ਲਓ।
ਯਾਰ ਬਾਕੀ ਵੀ ਹੈਗੇ ਵੀਰੇ, ਪਿੱਛੇ ਆ ਜਾਓ ਭਰਾ, ਤੂੰ ਪਿੱਛੇ ਹੋ ਆ ਜਾ, ਪਿੱਛੇ ਹੋ ਵੀ ਕਰਾ ਦੇ ਅੱਧੇ ਬਾਈ ਨੂੰ ਅੱਧੇ ਰਹਿ ਜਾਣੇ ਯਾਰ ਤੁਹਾਡੇ।
ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਤਾਂ ਹੋ ਗਿਆ। ਉਹਨੂੰ ਖੜਨ ਦਿਓ ਬਾਈ ਜੀ ਨੂੰ।
ਹਾਂ
ਕਰ ਲਓ, ਕਰ ਲਓ, ਬੈਕ ਕਰ ਲਓ ਕੋਈ।
ਤੇ ਜੀ ਆਈ ਮਾੜਾ ਪਿੱਛੇ ਨੂੰ ਸਾਰੇ ਆ ਜਾਣਗੇ।
ਬਸ ਬਸ, ਹੋ ਗਿਆ, ਲੈ ਜਾਓ, ਤੁਸੀਂ ਕਰੋ।
ਅਵਾਰਾ ਪਸ਼ੂ, ਬੇਸਹਾਰਾ ਪਸ਼ੂਆਂ ਦੇ ਕਾਰਨ ਭੈਣਾਂ ਦੇ ਵੀਰ ਤੇ ਕਿੰਨੀਆਂ ਹੀ ਸੁਹਾਗਣਾਂ ਦੇ ਸੁਹਾਗ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਸੋ ਅੱਜ।